ਸਾਹਮਣੇ ਸਾਹਮਣੇ ਸਾਹਮਣੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਦਵਿੰਦਰ ਸਿੰਘ।
ਅੱਛਾ, ਕੀ ਗੱਲ ਹੋਈ ਆ ਜਿਹੜੇ ਤੁਹਾਡੇ ਪੈਲੇਸ ਵਿੱਚ ਕੀ ਹੈ ਰਿਸੈਪਸ਼ਨ?
ਅੱਜ ਕੀ ਹੋਇਆ, ਜਦੋਂ ਨਾਰਮਲ ਚੱਲ ਰਿਹਾ ਸੀਗਾ ਸਾਰਾ ਕੁਛ ਖਤਮ ਹੋਣ ਤੋਂ ਬਾਅਦ ਬੱਚਾ ਔਰ ਬੇਟੀ ਔਰ ਬੇਟਾ ਦੋਨੇ ਜਦੋਂ ਸਟੇਜ ਤੇ ਬੈਠੇ ਸੀਗੇ, ਸਭ ਤੋਂ ਪਹਿਲੇ ਮੈਂ ਤੇ ਮੇਰੀ ਵਾਈਫ ਦੋਨਾਂ ਨੇ ਜਾ ਕੇ ਉਹਨਾਂ ਨੂੰ ਸ਼ਗਨ ਪਾਉਣ ਲਈ ਜਦੋਂ ਜਾਣਾ ਸੀਗਾ, ਮੇਰੀ ਵਾਈਫ ਨੇ ਸ਼ਗਨ ਵਾਲਾ ਉਹਦੇ ਕੋਲ ਜਿਹੜੇ ਪੈਸਿਆਂ ਵਾਲਾ ਬੈਗ ਸੀਗਾ ਉੱਥੇ ਰੱਖਿਆ ਟੇਬਲ ਤੇ, ਤੇ ਫਿਰ ਉਹਦੇ ਵਿੱਚੋਂ ਪੈਸੇ ਕੱਢ ਕੇ ਮੈਨੂੰ ਦਿੱਤੇ ਤੇ ਖੁਦ ਲਏ। ਫਿਰ ਅਸੀਂ ਉੱਥੇ ਸ਼ਗਨ ਪਾ ਕੇ ਜਦੋਂ ਵਾਪਸ ਮੁੜੇ ਤਾਂ ਉੱਥੇ ਪਰਸ ਹੈ ਨਹੀਂ ਸੀਗਾ। ਤੇ ਵਾਈਫ ਕਹਿੰਦੀ ਮੇਰਾ ਪਰਸ ਕਿੱਥੇ ਗਿਆ, ਮੇਰਾ ਪਰਸ ਕਿੱਥੇ ਗਿਆ। ਮੈਂ ਉੱਥੇ ਜਿਹੜੇ ਬੰਦੇ ਜਿਹੜੇ ਪੈਲਸ ਵਾਲੇ ਸੀ ਉਹਨਾਂ ਨੂੰ ਕਿਹਾ ਉਹ ਮੈਨੇਜਰ ਨੂੰ ਸੱਦੋ, ਮੈਨੇਜਰ ਨੂੰ ਸੱਦੋ, ਕੋਈ ਕਿਸੇ ਨੇ ਨਹੀਂ ਸੱਦਿਆ। ਮੈਂ ਉੱਥੇ ਪੰਜ ਕੁ ਮਿੰਟ ਵੇਟ ਕੀਤੀ, ਕਿਸੇ ਨੇ ਨਹੀਂ ਸੱਦਿਆ।
ਕਿਸੇ ਨੇ ਵੀ ਸਾਡੀ ਨਹੀਂ ਸੁਣਵਾਈ ਕੀਤੀ।
ਉਸ ਤੋਂ ਬਾਅਦ ਮੈਂ ਪੰਜ ਸੱਤ ਮਿੰਟ ਬਾਅਦ ਮੈਂ ਦੌੜ ਕੇ ਮੈਨੇਜਰ ਕੋ ਆਇਆ ਤੇ ਮੈਂ ਕਿਹਾ ਇੱਦਾਂ ਇੱਦਾਂ ਕਰਕੇ ਸਾਡੇ ਪੈਸੇ ਗੁੰਮ, ਉਹਦੇ ਵਿੱਚ ਸੋਨਾ ਸੀਗਾ, ਚਾਂ ਸਭ ਕੁਛ ਸੀਗਾ। ਉਹ ਕਹਿੰਦਾ ਅਸੀਂ ਤੁਹਾਡੇ ਪੈਸਿਆਂ ਦਾ ਬੈਗਾਂ ਦਾ ਕੋਈ ਠੇਕਾ ਨਹੀਂ ਲਿਆ, ਉਹ ਤੁਹਾਡਾ ਜੋ ਜੀ ਕਰਦਾ ਕਰੋ।
ਔਰ ਕੋਈ ਵੀ ਕੈਮਰਾ ਨਹੀਂ।
ਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਯਾਰ ਤੁਸੀਂ ਕੋਈ ਤੂੰ ਕਹਿੰਦਾ ਕਹਿੰਦਾ ਤੈਨੂੰ ਬੋਲਣ ਦੀ ਤਮੀਜ਼ ਨਹੀਂ ਹੈ। ਮੈਂ ਕਿਹਾ ਤੂੰ ਦੱਸ ਮੈਂ ਤੈਨੂੰ ਕਿੱਦਾਂ ਬੋਲਾਂ, ਜਿੱਦਾਂ ਤੂੰ ਕਹੇਂਗਾ ਮੈਂ ਉੱਦਾਂ ਹੀ ਬੋਲ ਦੂੰਗਾ, ਪਰ ਮੇਰੀ ਜਨਾਨੀ ਦਾ ਪਰਸ ਮੈਨੂੰ ਚਾਹੀਦਾ। ਇਹ ਪਰਸ ਇਮੀਡੀਏਟਲੀ ਨਹੀਂ ਗੁੰਮ ਹੋਇਆ। ਮੈਨੂੰ ਲੱਗਦਾ ਜਿੱਥੋਂ ਤੱਕ ਤੁਹਾਡੇ ਬੰਦਿਆਂ ਨੇ ਹੀ ਇਸ ਘਟਨਾ ਨੂੰ ਜੋ ਵੀ ਇਲਜ਼ਾਮ ਦਿੱਤਾ।
ਸਰ, ਕਿੰਨਾ ਕੈਸ਼ ਸੀਗਾ ਵਿੱਚ, ਕੀ ਕੀ ਸੀਗਾ ਉੱਥੇ?
ਉਹਦੇ ਵਿੱਚ ਹੋਣੇ ਆ ਕੋਈ ਦਸ ਬਾਰਾਂ ਲੱਖ ਰੁਪਈਆ ਹੋਣਾ ਆ, ਬਾਕੀ ਸੋਨਾ ਸਾਨਾ ਵੀ ਹੋਣਾ ਆ।
ਫੋਨ ਵਗੈਰਾ ਵੀ ਸੀ?
ਹੁਣ ਜਿੰਨਾ ਵੀ ਅੱਜ ਲੋਕਾਂ ਨੇ ਦਿੱਤਾ ਹੋਣਾ ਪੈਸਾ ਉਹ ਵੀ ਉਹਦੇ ਵਿੱਚ ਹੀ ਆ।
ਤੇ ਫੋਨ ਵਗੈਰਾ ਵੀ ਕੋਈ ਹੈਗਾ?
ਫੋਨ ਆ ਉਹਦੇ ਵਿੱਚ, ਇੱਕ ਫੋਨ ਆ ਜਿਹੜਾ ਅਮਰੀਕਾ ਦਾ ਫੋਨ ਹੈ, ਉਹ ਫੋਨ ਉਹਦੇ ਵਿੱਚ ਹੋਣ ਕਰਕੇ ਉਹਦੀ ਲੋਕੇਸ਼ਨ ਆ ਰਹੀ ਆ ਕਿ ਉਹ ਇੱਥੇ ਹੀ ਆ, ਪਰ ਉਹਦੀ ਲੋਕੇਸ਼ਨ ਤਿੰਨ ਚਾਰ ਵਾਰ ਬਦਲ ਗਈ ਆ। ਪਹਿਲਾਂ ਉੱਥੇ ਸੀ, ਫਿਰ ਇੱਥੇ ਚੱਲ ਗਈ, ਫਿਰ ਇੱਧਰ ਚੱਲ ਗਈ ਆ, ਉਹ ਲੋਕੇਸ਼ਨ ਬਦਲੀ ਜਾ ਰਹੀ ਆ। ਤਾਂ ਹੁਣ ਉਹ ਫੋਨ ਵਿੱਚ ਅਜੇ ਵੀ ਦੱਸ ਰਿਹਾ ਕਿ ਲੋਕੇਸ਼ਨ ਇੱਥੇ ਹੈਗੀ ਆ।
ਦੇਖ ਰਹੇ ਆ ਪੁਲਿਸ ਵਾਲੇ, ਦੇਖ ਰਹੇ ਆ।
ਹੈਂ, ਹਾਂ, ਉਹ ਲੋਕੇਸ਼ਨ ਇੱਥੇ ਹੀ ਆ ਕਿਤੇ, ਪਤਾ ਨਹੀਂ ਪਰ ਕਿੱਥੇ ਹੈ।
ਪੁਲ- ਪੁਲਿਸ ਆ ਗਈ ਹੈ, ਪੁਲਿਸ ਨੂੰ ਤੁਸੀਂ ਬੁਲਾ ਲਿਆ?
ਹਾਂਜੀ ਹਾਂਜੀ, ਪੁਲਿਸ ਆ ਗਈ ਆ, ਪੁਲਿਸ ਇੱਥੇ ਹੀ ਆ, ਦੇ ਦੇਖ ਰਹੇ ਆ, ਕਰ ਕਰ ਰਹੇ ਕਰਨਾ ਜੋ ਵੀ ਉਹਨਾਂ ਨੇ ਬਾਤ ਕਰ ਕਾਰਵਾਈ ਕਰਨੀ ਕਰ ਰਹੇ।
ਕੀ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਇਹੋ ਜਿਹੀਆਂ ਘਟਨਾਵਾਂ ਬਚਾਉਣ ਲਈ ਕੀ ਕਰਨਾ ਚਾਹੀਦਾ ਇਹਨਾਂ ਨੂੰ?
ਮੈਂ ਤਾਂ ਇਹੀ ਕਹੂੰਗਾ ਵੀ ਤੁਸੀਂ ਇਸ ਪੈਲਸ ਵਿੱਚ ਵਿਆਹ ਕਰਾਉਣ ਨਾ ਆਇਓ। ਮੈਂ ਤਾਂ ਇਹੀ ਕਹੂੰਗਾ, ਅਸੀਂ ਨੌ ਸਾਲ ਬਾਅਦ ਮੁੜੇ ਆ, ਪਹਿਲੀ ਸਾਡੀ ਕੁੜੀ ਅਸੀਂ ਵਿਆਹੁਣ ਲੱਗੇ, ਸਾਨੂੰ ਕਹਿੰਦੇ ਜੀ ਸਭ ਤੋਂ ਵਧੀਆ ਪੈਲਸ ਆਹੀ ਆ। ਅਸੀਂ ਕਿਹਾ ਚਲੋ ਠੀਕ ਆ, ਵਧੀਆ ਪੈਲਸ ਵਿੱਚ ਜਾ ਕੇ ਵਧੀਆ ਤਰੀਕੇ ਨਾਲ ਵਿਆਹ ਕਰਨਾ। ਵਧੀਆ ਤਰੀਕੇ ਨਾਲ ਵਿਆਹ ਕਰਨ ਆਏ ਸੀ ਤਾਂ ਆਹ ਵਧੀਆ ਹੋ ਗਿਆ ਨਾਲ ਹੀ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਜਗਤਾਰ ਸਿੰਘ।
ਹਾਂਜੀ ਭਾਜੀ, ਕੀ ਗੱਲ ਹੋਈ ਅੱਜ ਤੁਸੀਂ ਜਨਪਦ?
ਅੱਜ ਅਸੀਂ JANPATH PALACE ਹਾਇਰ ਕੀਤਾ। ਮੇਰੀ ਸਾਲੀ ਦੀ ਬੇਟੀ ਦੀ ਮੈਰਿਜ ਸੀ, ਉਹ ਆਲਰੇਡੀ ਯੂ ਐਸ ਏ ਰਹਿੰਦੇ ਆ ਪਿਛਲੇ ਨੌਂ ਸਾਲ ਤੋਂ, ਔਰ ਵਧੀਆ ਦੇਖ ਕੇ ਅਸੀਂ ਇਹਨਾਂ ਦਾ ਪੈਲੇਸ ਹਾਇਰ ਕੀਤਾ ਔਰ ਸਾਰਾ ਕੁਝ ਬੜਾ ਵਧੀਆ ਚੱਲਣ ਡਿਆ। ਔਰ ਸ਼ਗਨ ਪੈਣ ਦੇ ਟਾਈਮ ਸਾਲੀ ਮੇਰੀ ਨੇ ਉੱਥੇ ਪਰਸ ਰੱਖਿਆ ਆ ਔਰ ਸ਼ਗਨ ਪਾਉਣ ਉੱਪਰ ਗਏ ਆ। ਉਸ ਤੋਂ ਬਾਅਦ 'ਚ ਉੱਥੇ ਪਰਸ ਨਹੀਂ ਮਿਲਦਾ, ਸਹੀ ਹੈ ਜੀ। ਉਸ ਤੋਂ ਬਾਅਦ 'ਚ ਅਸੀਂ ਪਰਸ ਦੀ ਸਰਚ ਲਈ ਇਹਨਾਂ ਦੀ ਮੈਨੇਜਮੈਂਟ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਨੇ ਸਾਡੀ ਇਸ ਗੱਲ ਦੇ ਵਿੱਚ ਕੋਈ ਰਿਸਪੌਂਸਿਬਿਲਟੀ ਨਹੀਂ। ਸੋ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਔਰ ਮਤਲਬ ਵੀ ਬਹੁਤ ਜ਼ਿਆਦਾ ਸਾਨੂੰ
ਮਤਲਬ ਕਿੰਨਾ ਕਿੰਨਾ ਕੈਸ਼ ਸੀ ਉੱਥੇ?
ਉਹਦੇ ਵਿੱਚ ਤਕਰੀਬਨ ਉਹ ਮੈਂ ਹੁਣ ਸਾਲੀ ਦੇ ਨਾਲ ਕਲੀਅਰ ਕਰਕੇ ਜਿਨ੍ਹਾਂ ਦਾ ਪਰਸ ਆ, ਉਹ ਉਹ- ਉਹਨਾਂ ਦੀ ਵੀ ਗੱਲਬਾਤ ਤੁਹਾਡੇ ਨਾਲ ਕਰਾਉਂਦੇ।
ਕੋਈ ਆਈਫੋਨ ਵਗੈਰਾ ਵੀ ਵਿੱਚ?
ਆਈਫੋਨ ਵੀ ਇੱਕ ਬਕਾਇਦਾ ਉਸ ਦੇ ਅੰਦਰ ਹੈ।
ਕਿੱਦਾਂ ਦੇਖਦੇ ਹੋ ਕਿ ਆਪਾਂ ਇੰਨਾ ਖਰਚਾ ਕਰਦੇ ਆ, ਫੇਰ ਵੀ ਅ, ਜੋ ਵੀ ਇਹਨਾਂ ਦਾ ਡਿਪਾਰਟਮੈਂਟ ਕਹਿੰਦਾ ਕਿ ਸਾਡੀ ਕੋਈ
ਸਾਡੇ ਨਾਲ ਤਾਂ ਨਵੇਂ ਤੋਂ ਨਵਾਂ ਫਰਾਡ ਨਿਕਲਣ ਡਿਆ। ਹੁਣ ਇੱਕ ਡਰਿੰਕ ਦਾ ਵੀ ਸਕੈਂਡਲ ਅੰਦਰੋਂ ਨਿਕਲਣ ਡਿਆ। ਆਲਰੇਡੀ ਚੱਲਦੇ ਫੰਕਸ਼ਨ ਦੇ ਵਿੱਚ ਸਾਨੂੰ ਕਿਹਾ ਗਿਆ ਵੀ ਡਰਿੰਕ ਖਤਮ ਆ। ਅਸੀਂ ਫਿਰ ਕਿਸੇ ਤਰ੍ਹਾਂ ਅਰੇਂਜ ਕੀਤਾ ਡਰਿੰਕ ਦਾ ਔਰ ਹੁਣ ਇਹਨਾਂ ਦੇ ਪੈਲਸ ਦੇ ਅੰਦਰੋਂ ਕੋਈ ਤਕਰੀਬਨ ਤੀਹ ਬੋਤਲ ਦੇ ਕਰੀਬ, ਤੀਹ ਬੱਤੀ ਬੋਤਲ ਦੇ ਕਰੀਬ ਇਹਨਾਂ ਦੇ ਬੈਗਾਂ ਚੋਂ ਸਾਨੂੰ ਅੰਦਰੋਂ ਉਹ ਵੀ ਮਿਲਣ ਡਈ ਹੈ।
ਠੀਕ ਹੈ, ਸੀਸੀਟੀਵੀ ਵਗੈਰਾ ਲੱਗੇ ਨੇ ਇੱਥੇ?
ਸੀਸੀਟੀਵੀ ਇਹਨਾਂ ਦਾ ਕੋਈ ਵੀ ਵਰਕਿੰਗ ਨਹੀਂ ਹੋ ਜੀ। ਉਹ ਕਹਿੰਦੇ ਇਹ ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ। ਇਹਨਾਂ ਨੇ ਇੰਨੀ ਗੱਲ ਕਹਿ ਕੇ ਸਾਨੂੰ ਸੰਤੁਸ਼ਟ ਜਾਂ ਕਿੱਦਾਂ ਵੀ ਲਾ ਲਓ, ਇੰਨੀ ਗੱਲ ਕਹਿ ਦਿੱਤੀ ਹੈ ਉਹ ਖਰਾਬ ਹੋ ਗਿਆ, ਟੈਕਨੀਕਲੀ ਹੋ ਗਿਆ ਜਾਂ ਕਿੱਦਾਂ ਹੋ ਗਿਆ। ਅਸੀਂ ਬਹੁਤ ਜ਼ਿਆਦਾ
ਲੜਕੀ ਵਾਲੇ ਇੱਥੇ ਕਿੱਥੇ ਪੰਜ- ਪੰਜਾਬ ਹੁਸ਼ਿਆਰਪੁਰ ਕਿੱਥੇ ਰਹਿਣ?
ਹੁਸ਼ਿਆਰਪੁਰ ਤੋਂ, ਅਰੋੜਾ ਕਲੋਨੀ ਤੋਂ।
ਅੱਛਾ, ਇੱਥੇ ਰਹਿਣ ਵਾਲੇ ਆ।
ਜੀ।
ਜੀ, ਤੇ ਇੱਕ ਇਹ ਕਿਸ ਤੋਂ ਕੰਪਲੇਂਟ ਵਗੈਰਾ ਤੁਸੀਂ ਕੀਤੀ? ਪੁਲਿਸ ਆ ਗਈ?
ਪੁਲਿਸ ਆ ਰਹੀ ਹੈ, ਉਹ ਆਪਣੀ ਸਰਚ ਕਰ ਰਹੀ ਹੈ ਔਰ ਜਿੱਦਾਂ ਵੀ ਹੈ ਔਰ ਫੋਨ ਦੀ ਲੋਕੇਸ਼ਨ ਵੀ ਕੁਝ ਇੱਥੇ ਹੋਣ ਡਈ ਹੈ।
ਇੱਥੇ ਆ ਰਹੀ ਹੈ।
ਔਰ-
ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਤੀਹ ਤੀਹ ਬੱਤੀ ਦੇ ਕਰੀਬ ਬੋਤਲਾਂ ਵੀ ਇਹਨਾਂ ਕੋਲੋਂ ਹੀ ਮਿਲੀਆਂ, ਤੇ ਮਿਲੀ ਭੁਗਤ ਦੇ ਨਾਲ ਹੀ ਇੱਥੇ ਜੋ ਵੀ ਹੋ ਰਿਹਾ।
ਇਨ- ਇੱਥੋਂ ਇਹ ਇਹ ਹਾਲ ਦੇ ਅੰਦਰੋਂ ਮੈਨੂੰ ਤਾਂ ਲੱਗਦਾ ਇਹ ਸਾਰੀ ਇਹਨਾਂ ਦੀ ਮਿਲੀ ਭੁਗਤ ਹੈ ਜੀ।
ਸਰ ਅਸੀਂ ਹਾਂਜੀ, ਦੱਸਿਓ ਨਾ।
ਦੇ ਰਹੇ ਦੇ ਰਹਾ। ਸਾਹਿਬ ਆ ਰਹੇ ਉਹ।
ਨਹੀਂ ਨਹੀਂ, ਕੋਈ ਨਹੀਂ, ਮੌਕੇ ਤੇ ਤੁਸੀਂ ਪਹੁੰਚੇ ਹੋ।
ਹਾਂ ਹਾਂ, ਤੇ ਦੇਖ ਦੇਖ ਕੇ ਦੇਖ ਕੇ ਦੱਸਦੇ ਆ ਕੀ ਕੀ ਮਸਲਾ ਆਏ ਆ ਜੀ।
ਲਿਖ ਤਾਂ ਤੁਸੀਂ ਸਭ ਕੁਝ ਲਿਆ ਆਏ ਹੋ, ਸਭ ਕੁਝ ਪਤਾ ਤੁਹਾਨੂੰ।
ਨਹੀਂ, ਉਹ ਲੜਕੀ ਦੇ ਪਿਤਾ ਨੇ ਦੱਸਿਆ ਜੇ ਮਾੜਾ ਜਿਹਾ ਆਪਣਾ ਨਾਮ, ਮਦਰ ਦਾ ਪਰਸ ਗਵਾਚ ਗਿਆ ਵਾ।
ਹਾਂਜੀ, ਕਿੰਨੇ ਕੁ ਪੈਸੇ ਦੱਸ ਰਹੇ ਨੇ?
ਛੇ ਸੱਤ ਲੱਖ ਰੁਪਇਆ ਦੱਸ ਰਿਹਾ।
ਅੱਛਾ ਜੀ, ਹੋਰ ਕੀ ਹੈ?
ਬਾਕੀ ਸੋਨਾ ਸੋਨਾ ਵਗੈਰਾ ਵਾ ਕੁਝ ਥੋੜਾ ਕਲੀਅਰ ਨਹੀਂ ਕਹਿ ਸਕਦੇ ਜਿੰਨਾ ਚਿਰ ਆਪਾਂ ਵੈਰੀਫਾਈ ਕਰ ਰਹੇ। ਹਾਂਜੀ।